On air ਦੇਖ ਰਹੇ ਹੋ ਤੁਸੀਂ ਤੇ ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਸ਼ੰਭੂ ਬਾਰਡਰ ਤੇ ਇੱਕ ਵਾਰ ਫਿਰ ਤੋਂ ਕਿਸਾਨ ਇਕੱਠੇ ਹੋਣਾ ਚਾਹੁੰਦੇ ਨੇ, ਪਰ ਕਿਸਾਨ ਵੀ ਜਿਹੜੇ ਕਿ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪ੍ਰਸ਼ਾਸਨ ਦੇ ਜਿਹੜੇ ਪਹਿਰੇ ਨੇ ਉਹ ਵੀ ਸਖਤ ਨੇ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਸੀਂ ਕਿਸਾਨਾਂ ਨੂੰ ਇਸ ਤਰ੍ਹਾਂ ਦੇ ਨਾਲ ਇਕੱਠਾ ਨਹੀਂ ਹੋਣ ਦੇਵਾਂਗੇ, ਕਿਉਂਕਿ ਆਮ ਜਨਤਾ ਨੂੰ ਜਿਹੜੀ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਬੀਤੇ ਦਿਨੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਟਵੀਟ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਆ ਧਰਨੇ ਲਗਾਏ ਜਾਂਦੇ ਨੇ, ਆਮ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਇਹ ਧਰਨੇ ਬਿਲਕੁਲ ਨਾ ਲਗਾਏ ਜਾਣ, ਕਿਉਂਕਿ ਲੋਕਾਂ ਨੂੰ ਜਿਹੜੀ ਕਿ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਆਉਣ ਜਾਣ ਦੇ ਵਿੱਚ ਵਿਘਨ ਪੈਂਦਾ ਹੈ। ਤਾਂ ਫਿਰ ਤੋਂ ਜਿਹੜੇ ਕਿਸਾਨ ਨੇ ਉਹ ਸ਼ੰਭੂ ਬਾਰਡਰ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪ੍ਰਸ਼ਾਸਨ ਦੇ ਸਖਤ ਪਹਿਰੇ ਜਿਹੜੇ ਲੱਗੇ ਹੋਏ ਨੇ ਉਹ ਕਿਸਾਨਾਂ ਨੂੰ ਰੋਕ ਰਹੇ ਨੇ, ਕਿਸਾਨਾਂ ਨੂੰ ਬਾਰਡਰ ਤੇ ਪਹੁੰਚਣ ਤੋਂ ਰੋਕ ਰਹੇ ਨੇ। ਪਰ ਕਿਸਾਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਉੱਥੇ ਜਾਵਾਂਗੇ, ਆਪਣਾ ਜਿਹੜਾ ਕਿ ਧਰਨਾ ਉੱਥੇ ਜਾ ਕੇ ਲਾਣਾ ਚਾਹੁੰਦੇ ਨੇ। ਪਰ ਜਿਵੇਂ ਕਿ ਹੁਣੇ ਤੁਹਾਨੂੰ ਦੱਸਿਆ ਕਿ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਟਵੀਟ ਕਰਕੇ ਗਿਆ ਕਿ ਧਰਨੇ ਬਿਲਕੁਲ ਨਹੀਂ ਲਗਾਣ ਦੇਵਾਂਗੇ। ਤਾਂ ਇੱਕ ਜਿਹੜੀ ਕਿ ਤੁਹਾਨੂੰ ਬਾਈਟ ਵੀ ਸੁਣਾਵਾਂਗੇ, ਜਿਸ ਦੇ ਵਿੱਚ ਇੱਕ ਪੁਲਿਸ ਅਫਸਰ ਦੇ ਵੱਲੋਂ ਵੀ ਇਹੀ ਗੱਲ ਕਹੀ ਜਾ ਰਹੀ ਹੈ ਕਿ ਜਿਹੜੇ ਧਰਨੇ ਨੇ ਉਹ ਨਹੀਂ ਲਗਾਣ ਦਿੱਤੇ ਜਾਣਗੇ।
ਦੇਖੋ ਜੀ, ਪਟਿਆਲਾ ਪੁਲਿਸ ਨੇ ਬਹੁਤ ਪੁਖਤਾ ਸੁਰੱਖਿਆ ਪ੍ਰਬੰਧ ਜਿਹੜੇ ਮੁਕੰਮਲ ਕੀਤੇ। ਅਸੀਂ ਮਲਟੀ ਲੇਅਰ ਨਾਕਾਬੰਦੀ ਕੀਤੀ। ਉਹਦਾ ਰੀਜ਼ਨ ਇਹ ਆ ਕਿ ਹਰੇਕ ਜਥੇਬੰਦੀ ਨੂੰ ਮਤਲਬ ਉਹਨਾਂ ਦਾ ਰਾਈਟ ਹੈਗਾ ਕਿ ਉਹ ਪ੍ਰੋਟੈਸਟ ਕਰਨ, ਬਟ ਉਸ ਰਾਈਟ ਦੀ ਆੜ 'ਚ ਜੇ ਆਮ ਪਬਲਿਕ, ਆਮ ਆਵਾਮ ਜਿਹੜਾ ਉਹਨੂੰ ਹਰਾਸਮੈਂਟ ਹੁੰਦੀ ਹੈ ਤੇ that is not to be tolerated. ਇਹ ਬਹੁਤ ਹੀ ਜ਼ਰੂਰੀ ਹਾਈਵੇ ਆ ਜਿਹੜਾ ਕਿ ਦੋਨੇ ਸਟੇਟਸ ਨੂੰ ਕਨੈਕਟ ਕਰਦਾ ਹੈ। This is a very main lifeline of Punjab. ਸਾਡਾ ਜਿਹੜਾ ਥਾਣਾ ਆ, ਹਾਈਵੇ ਦੇ ਬਿਲਕੁਲ ਉੱਪਰ ਸਿਚੁਏਟਡ ਆ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਪ੍ਰਕਾਰ ਦੇ ਐਜੀਟੇਸ਼ਨ ਦੀ ਆੜ 'ਚ ਹਾਈਵੇ ਨੂੰ ਜਾਮ ਕਰਨ ਦੀ ਕੋਸ਼ਿਸ਼, ਜਿਹਦੇ ਕਰਕੇ ਜਨਰਲ ਪਬਲਿਕ ਨੂੰ, ਜਿਹੜੇ ਡੇਲੀ ਦੇ ਕਮਿਊਟਰਸ ਹੈਗੇ ਆ, ਸਕੂਲ ਦੀਆਂ ਬੱਸਾਂ ਹੈਗੀਆਂ ਨੇ, ਐਂਬੂਲੈਂਸਾਂ ਹੈਗੀਆਂ ਨੇ, ਹੋਰ ਐਸੈਂਸ਼ੀਅਲ ਸਰਵਿਸਿਜ਼ ਦੀ ਜਿਹੜੀ ਮੂਵਮੈਂਟ ਹੈਗੀ, ਉਹ ਕਿਸੇ ਵੀ ਤਰੀਕੇ ਨਾਲ ਡਿਸਟਰਬ ਨਾ ਹੋਵੇ ਤੇ ਆਮ ਪਬਲਿਕ ਨੂੰ ਕਿਸੇ ਪ੍ਰਕਾਰ ਦੀ ਹਰਾਸਮੈਂਟ ਨਾ ਹੋਵੇ।
ਸਰ, ਕਿਸ ਤਰ੍ਹਾਂ ਦੀ ਤਿਆਰੀਆਂ ਅੱਜ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕੀਤੀ, ਟ੍ਰੈਫਿਕ ਜਿਹੜੀ ਹੈਗੀ ਹੈ, ਕੋਈ ਡਾਇਵਰਜਨ ਵਗੈਰਾ ਵੀ ਕੀਤੀ ਹੈ ਸਿੰਪਲ?
ਦੇਖੋ ਜੀ, ਅਸੀਂ ਮਲਟੀ ਲੇਅਰ ਟ੍ਰੈਫਿਕ ਡਾਈਵਰਜਨਸ ਵੀ ਪਲਾਨ ਕੀਤੇ, but policy is very clear, agitation ਦੀ ਆੜ 'ਚ ਆਮ ਪਬਲਿਕ ਦਾ ਹਰਾਸਮੈਂਟ ਨਹੀਂ ਹੋਣ ਦੇਣਾ। Thank you sir.
ਜਿਵੇਂ ਕਿ ਤੁਸੀਂ ਸੁਣਿਆ ਕਿ ਕੀ ਕਹਿਣਾ ਹੈ ਕਿ ਧਰਨਿਆਂ ਨੂੰ ਲੈ ਕੇ ਕਿ ਜੇਕਰ ਕਿਸਾਨ ਇੱਥੇ ਪਹੁੰਚਦੇ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਧਰਨੇ ਦੇ ਲਈ ਇੱਥੇ ਬੈਠਣ ਨਹੀਂ ਦਿੱਤਾ ਜਾਵੇਗਾ। ਤਾਂ ਤੁਹਾਡੀ ਇਸ ਸਾਰੀ ਇਸ ਤੇ ਕੀ ਰਾਏ ਹੈ? ਜ਼ਰੂਰ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੀ ਕਰੋ।
ਪ੍ਰੈਸ ਵਾਲਾ ਲੰਘ ਲੈਂਦੇ, ਪ੍ਰੈਸ ਵਾਲਾ ਲੰਘ ਲੈਂਦੇ।
ਪੱਤਰਕਾਰਾਂ ਨੂੰ ਲੰਘਣ ਦਿਓ। ਲੈ ਵੀਡੀਓ ਬਣਾਉਣੀ ਯਾਰ, ਮੈਨੂੰ ਤਾਂ ਲੰਘ ਲੈਣ ਦੇ। ਉਹ ਯਾਰ ਪੱਤਰਕਾਰਾਂ ਨੂੰ ਲੰਘਣ ਦਿਓ।
ਇੱਥੇ ਬਹਿ ਜਾਓ।
ਵੱਧ ਮੰਗਾ ਲਓ ਯਾਰ। ਹੋਰ ਸਰ ਫਿਰ ਇੱਥੇ ਜਾ ਵੜਨ ਦੇ।
ਉਸ ਤੋਂ ਬਾਅਦ ਉਹਦਾ 3 ਵਾਰ ਰਿਮਾਂਡ ਲਿਆ ਤੇ ਪੱਤਰਕਾਰ ਕੋਈ ਨੇੜੇ ਨਹੀਂ ਆਉਣ ਦਿੱਤਾ। ਕਹਿੰਦੇ ਵੱਡੇ ਖੁਲਾਸੇ ਹੋਣਗੇ ਤੇ ਉਹਦੀ ਜ਼ਮਾਨਤ ਹੋ ਗਈ ਭਰਾਵੋ। ਤੇ ਹੁਣ ਇੱਕ ਬਠਿੰਡੇ ਜੇਲ੍ਹ ਦਾ ਸਬ ਇੰਸਪੈਕਟਰ ASI, ਉਹ ਤੋਂ 75 ਗ੍ਰਾਮ ਫੜਿਆ ਗਿਆ ਚਿੱਟਾ। ਤੇ ਇਹ ਕਹਿੰਦੇ ਚਿੱਟਾ ਲੋਕ ਵੇਚਦੇ ਆ, ਫਿਰ ਚਿੱਟਾ ਕੌਣ ਵੇਚਦਾ ਬਈ? ਤੇ ਇਹ ASI ਨਹੀਂ ਵੇਚਦਾ, ਉਹਦੀਆਂ ਤਾਰਾਂ ਉੱਤੋਂ ਤੱਕ ਜੁੜੀਆਂ। ਜੇ ਤੁਸੀਂ ਕਹਿ ਦੋ ਨਾ ਉਹਦੇ ਕੋਲੇ ਕੀ ਤਾਕਤ ਹੈ, ਪਰ ਇਹ ਸਰਕਾਰ ਨਾ ਮਾੜੀ ਸਰਕਾਰ ਨਹੀਂ ਆਈ। ਕੋਈ ਮੀਂਹ ਪੈ ਗਿਆ, ਗੜੇ ਪੈ ਗਏ, ਇਹਨਾਂ ਨੇ 1 ਰੁਪਈਆ ਨਹੀਂ ਆਪਾਂ ਨੂੰ ਦਿੱਤਾਗਾ। ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਦਿੱਤੀ ਗਈ। ਆ ਮੰਡੀਆਂ 'ਚ ਤੁਹਾਡੀ ਕਣਕ ਐਤਕੀ ਵਿਕਣੀ ਨਹੀਂ ਸੀ। ਇਹ ਸ਼ੰਭੂ ਬਾਰਡਰ ਤੇ ਜਿਹੜੀ ਕਰਤੂਤ ਕੀਤੀ ਹੈ, ਇਹਨਾਂ ਨੇ ਕਿਹਾ ਲੋਕ ਉੱਠ ਖੜਨਗੇ। ਆਹ ਹੀ ਰੌਲਾ ਹੈ, ਹੋਰ ਕੋਈ ਰੌਲਾ ਨਹੀਂ। ਹੋਰ ਅਸੀਂ ਕਿਸੇ ਸਾਡਾ ਕੋਈ ਜਾਤੀ ਦੁਸ਼ਮਣੀ ਨਹੀਂ ਗੀ। ਮੁਲਾਜ਼ਮਾਂ ਨੇ ਆਪਦੀ ਡਿਊਟੀ ਕਰਨੀ ਹੈ, ਅਸੀਂ ਆਪਦੀ ਕਰਦੇ ਹਾਂ। ਅਸੀਂ ਇਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਵਿੱਚ ਕੁਝ ਬੰਦੇ ਹੈਗੇ ਆ ਮਾੜੇ ਜਿਨ੍ਹਾਂ ਦਾ ਸਾਨੂੰ ਨਾਂ ਲੈ ਕੇ ਬੋਲਣਾ ਪੈਂਦਾ। ਅਸੀਂ ਕਿਤੇ ਪਹਿਲਾਂ ਵਾਅਦਾ ਨਹੀਂ ਕੀਤਾ, ਅੰਤ ਫਿਰ ਸਾਡਾ ਵੀ ਜਦੋਂ ਸਾਰੇ ਚਾਰੇ ਮੁੱਕ ਜਾਣ। ਦਸਵੇਂ ਪਾਤਸ਼ਾਹ ਨੇ ਫਿਰ ਕੀ ਆ ਵੀ ਤਲਵਾਰ ਚੱਕ ਲੋ। ਆਪਾਂ ਫਿਰ ਡੰਡੇ 'ਚ ਝੰਡਾ ਪਾ ਲਿਆ। ਇੱਕ ਪਾਸੇ ਫੌਜ ਕਿਹੜੀ ਜੇਤੀ ਹੁੰਦੀ ਹੈ? ਜਿਹੜੀ ਬਿਨ ਤਨਖਾਹੀ ਫੌਜ ਹੈ। ਇਹ ਤਨਖਾਹ ਵਾਲੀਆਂ ਫੌਜਾਂ ਆਪਣੇ ਨਾਲ ਲੜਦੀਆਂ, ਆਪਾਂ ਅਕਾਲੀ ਫੂਲਾ ਸਿੰਘ ਵਾਲੀ ਫੌਜ ਹੈ। ਜਿਹੜੇ ਪਿੱਛੇ ਮੂੰਹ ਦੇ ਘਰੇ ਕਹਿ ਦਈਦਾ ਉਦੋਂ ਸਾਡਾ ਆਟਾ ਉਟਾ ਕਰਨੀ, ਜਦੋਂ ਮਰਿਆ ਇਹ ਪਤਾ ਨਹੀਂ 2 ਦਿਨ ਨੂੰ ਮੁੜਨਾ ਕਿ 4 ਦਿਨ ਨੂੰ ਮੁੜਨਾ ਗਾ। ਤੇ ਸਾਡੇ ਘਰ ਦੇ ਵੀ ਕਹਿ ਦਿੰਦੇ ਵੀ ਆ ਗਿਆ ਫਿਰ ਤੂੰ, ਉਹਨਾਂ ਦੇ ਵੀ ਹੌਸਲੇ ਬੁਲੰਦ ਆ। ਉਹਨੂੰ ਕਹਿੰਦਾ ਵੀ ਕੋਈ ਹੋ ਗਿਆ ਹੋ ਜੂ ਹੋ ਜੇ, ਕਹਿੰਦੇ ਲੱਤਾਂ ਬਾਹਾਂ ਟੁੱਟ ਜਾਣੀਆਂ, ਬਥੇਰੀ ਆ ਟੁੱਟ ਗਈ ਭਰਾਵੋ। ਦੂਜੀ ਗੱਲ ਇਹ ਆ ਵੀ ਸਾਰੇ ਭਰਾਵਾਂ ਨੂੰ ਇਹ ਗੱਲ ਕਹਿੰਦੇ ਆ ਵੀ ਜਦੋਂ ਵੀ ਆਪਣਾ ਕਿਤੇ ਐਕਸ਼ਨ ਹੁੰਦਾ ਜਾਬਤੇ।
ਕਰਿਆ ਕਰੋ, ਬੰਦਾ ਉਹ ਘਾਟਾ ਖਾਂਦਾ ਜਿਹੜਾ ਜਾਬ ਤੋਂ ਬਾਹਰ ਜਾਂਦਾ। ਹੋਰ ਭਰਾਵੋ, ਆਜੋ ਸਟੇਜ ਤੇ ਕੋਈ ਬੰਦਾ ਆਪੋ ਆਪਣੇ ਵਿਚਾਰ ਦੱਸੋ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਹੁਣ ਤੁਹਾਡੇ ਨਾਲ ਦਰਸ਼ਨ ਸਿੰਘ ਜੀ ਮਾਸਟਰ ਬੱਟਰ, ਉਹ ਆਪਣੇ ਵਿਚਾਰ ਦੱਸਣਗੇ। ਆਓ ਜੀ ਮਾਸਟਰ।